ਜਦ ਜ਼ੁਲਮ ਵੇਖਾਂ ਮੈਂ ਇਹਨਾਂ ਦੇ, ਜ਼ਕਰੀਆ ਖਾਨ ਇਹਨਾਂ ਤੋਂ ਨਾ ਹਿੰਦੂਆਂ ਦਾ ਨਾ ਸਿੱਖਾਂ ਦਾ, ਪੱਗ ਬੰਨ ਕੇ ਲਾਉਂਦਾ ਜੋ ਟਿੱਕਾ ਏ। ਉਹ ਉੱਠ ਚੱਲੇ ਦੀਪਿਆ ਅੰਨਿਆਂ ਨੂੰ ਸੱਚ ਵਿਖਾ ਗਿਆ ਏ, ਗਲੀਆਂ ਦੀ ਰਾਜਨੀਤੀ ਚੋਂ ਦਾ ਤੱਕਾਂ ਦੇ ਪਾ ਗਿਆ ਏ।
ਅ, ਜੀ ਨੇਤਾ ਜੀ, ਚੋਣ ਪ੍ਰਚਾਰ ਦਾ ਆਖਰੀ ਦਿਨ, ਤੀਜਾ ਦਿਨ ਰੋਡ ਸ਼ੋਅ ਦਾ, ਸ਼ੁਰੂਆਤੀ ਦੌਰ ਦੇ ਵਿੱਚ ਲੋਕਾਂ ਦਾ ਇੰਨਾ ਪਿਆਰ ਔਰ ਸਮਰਥਨ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਤੀਸਰਾ ਦਿਨ ਹੈ ਰੋਡ ਸ਼ੋਅ ਦਾ। ਅਸੀਂ ਗੁਰਦਾਸਪੁਰ ਤੋਂ ਅੱਜ ਦੀਨਾਨਗਰ ਹਲਕਾ, ਫਿਰ ਧਾਰੀਵਾਲ ਤੇ ਬਟਾਲੇ ਜਾਣਾ ਹੈ। ਅਸੀਂ ਆ ਆਲੇ ਚੱਕ ਪਿੰਡ ਆਏ ਹਾਂ ਦੀਨਾਨਗਰ ਹਲਕੇ 'ਚ। ਇੱਥੇ ਮਨ ਮਨਦੀਪ ਸਿੰਘ ਮੰਨੇ ਦੇ ਘਰ ਆਏ ਹਾਂ। ਬਹੁਤ ਪਿਆਰ ਮਿਲ ਰਿਹਾ ਹੈ ਸੰਗਤਾਂ ਦਾ। ਥਾਂ ਥਾਂ ਤੇ ਸੰਗਤਾਂ ਜਿਹੜੀਆਂ ਸਾਡਾ ਸਵਾਗਤ ਕਰ ਰਹੀਆਂ ਨੇ। ਅਸੀਂ ਲੇਟ ਚੱਲੇ ਸੀ, ਪਰ ਸੰਗਤਾਂ ਨੇ ਕੋਈ ਕਸਰ ਰਹਿਣ ਨਹੀਂ ਦਿੱਤੀ। ਆਪਣੇ ਆਪ ਹੀ ਸੰਗਤਾਂ ਨੇ ਮੋਰਚਾ ਸੰਭਾਲ ਲਿਆ, ਕਿਉਂਕਿ ਮੋਰਚਾ ਗੁਰਿੰਦਰ ਸਿੰਘ ਬਾਜਵੇ ਦਾ ਨਹੀਂ, ਇਹ ਮੋਰਚਾ ਪੰਥ ਦਾ ਹੈ। ਇਹ ਮੋਰਚਾ ਜਿਹੜਾ ਸਿੱਖਾਂ ਦੀ ਸਿਆਸਤ ਜਿਹੜੀ ਖਤਮ ਹੋ ਗਈ, ਹਾਸ਼ੀਏ ਤੇ ਆ ਗਈ ਹੈ, ਇਹਨੂੰ ਦੁਬਾਰਾ ਚੁੱਕਣ ਲਈ ਇਹ ਉਹਦਾ ਮੋਰਚਾ ਹੈ। ਇਹ ਜਿਹੜੇ ਸਾਡੇ ਸ਼ਹੀਦ ਹੋਏ ਨੇ ਲੰਬੇ ਸਮੇਂ ਤੋਂ ਧਰਮ ਯੁੱਧ ਤੋਂ ਬਾਅਦ, ਇਹ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਸ਼ਹੀਦਾਂ ਦੇ ਡੁੱਲੇ ਖੂਨ ਤੋਂ ਜਿਹੜੀ ਰਾਜਨੀਤੀ ਇਹਨਾਂ ਨੇ ਅਕਾਲੀ ਦਲ ਵਾਲਿਆਂ ਨੇ ਕੀਤੀ ਹੈ, ਜਿਹੜਾ ਉਹਨਾਂ ਨੇ ਪੰਥ ਨੂੰ ਹਾਸ਼ੀਏ ਤੇ ਲੈਣ ਦਾ, ਜਿਹੜਾ ਸ਼ਹੀਦਾਂ ਦੇ ਲਹੂ ਤੋਂ ਡੁੱਲੇ ਖੂਨ ਤੇ ਰਾਜਨੀਤੀ ਕੀਤੀ ਹੈ, ਉਹ ਹੁਣ ਪੰਥ ਸਮਝ ਗਿਆ ਹੈ। ਪੰਥ ਹੁਣ ਆਪਣੀ ਨਵੀਂ ਰਾਜਨੀਤੀ ਜਿਹੜੀ ਹੈ ਉਹ ਤੈਅ ਕਰ ਰਿਹਾ ਹੈ ਤੇ ਜਿਹੜੇ ਲੋਕ ਸੰਘਰਸ਼ੀ ਹੈ, ਜਿਹੜੇ ਲੋਕ ਪੰਥ ਲਈ ਕੁਝ ਕਰਨਾ ਚਾਹੁੰਦੇ ਨੇ, ਉਹ ਲੋਕਾਂ ਦੀ ਪਛਾਣ ਪੰਥ ਨੇ ਕਰ ਲਈ ਹੈ। ਸੋ ਇਹ ਰਾਜ ਜਿਹੜੀ ਪੰਥ ਦੀ ਇੱਕ ਨਵੀਂ ਸਿਆਸਤ ਜਿਹੜੀ ਹੈ, ਉਹ ਚਾਰ ਤਰੀਕ ਤੋਂ ਬਾਅਦ ਪੰਜਾਬ 'ਚ ਲੋਕਾਂ ਦੇ ਸਾਹਮਣੇ ਆਏਗੀ। ਸੋ ਮੈਂ ਦੁਬਾਰਾ ਮਨ- ਮਨਦੀਪ ਸਿੰਘ ਮੰਨਾ ਤੇ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਤਾਇਆ ਜੀ ਦਾ, ਉਹਨਾਂ ਦੇ ਫਾਦਰ ਸਾਹਿਬ ਦਾ ਤੇ ਸਮੁੱਚੀ ਆਲੇ ਚੱਕ ਦੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਤੇ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਮੋਰਚੇ ਹੁਣ ਆਪ ਸੰਭਾਲੋ, ਕਿਉਂਕਿ ਸਾਡੇ ਕੋਲ ਟਾਈਮ ਬਹੁਤ ਥੋੜ੍ਹਾ ਹੈ। ਅੱਜ ਪੰਜ ਵਜੇ ਤੱਕ ਜਿਹੜਾ ਉਹ ਆਪਣੇ ਪ੍ਰਚਾਰ ਖਤਮ ਹੋ ਜਾਣਾ। ਉਹ ਇੰਨੀਆਂ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਹਾਂ, ਠੀਕ ਹੈ, ਠੀਕ ਹੈ, ਓਕੇ ਆ।
ਬੋਲੇ ਸੋ ਨਿਹਾਲ। ਸਵਾਰੀ ਐ ਦਾਦੀ ਨਾਲ ਜਾਣ ਦੀ ਜਿੱਦ ਕਰੇ, ਦਾਦੇ ਦੀ ਸੇਮ ਗਰਾਰੀ ਐ। ਵਿੱਚ ਆ ਖਾਲਸਾ ਮੈਦਾਨ ਵਿੱਚ ਆ, ਖਾਲਸਾ ਮੈਦਾਨ ਵਿੱਚ ਆ।
ਗੁਰੂਆਂ, ਪੀਰਾਂ, ਪੈਗੰਬਰਾਂ ਦੀ ਇਹ ਧਰਤੀ ਉਸੇ ਤਰ੍ਹਾਂ ਪੰਜ ਦਰਿਆਵਾਂ ਦੀ ਧਰਤੀ ਖੁਸ਼ਹਾਲ ਹੋਵੇ ਤੇ ਇੱਕ ਵਾਰ ਤੁਸੀਂ ਸਾਨੂੰ ਮੌਕਾ ਦਿਓ। ਅਸੀਂ ਸਾਹਿਬ ਦਾ ਲਾਂਘਾ ਖੁਲ੍ਹਾਉਣ ਲਈ ਸੰਘਰਸ਼ ਕੀਤਾ ਹੈ। ਹੁਣ ਤਿੰਨ ਮੁੱਦਿਆਂ ਤੇ ਮੈਂ ਇਲੈਕਸ਼ਨ ਲੜ ਰਿਹਾ ਵਾਂ ਕਿ ਪਹਿਲਾ ਆਹ ਲਾਂਘਾ ਜਿਹੜਾ ਅਸੀਂ ਖੁਲ੍ਹਾਇਆ ਉੱਨੀ ਸਾਲ ਦੇ ਸੰਘਰਸ਼ ਤੋਂ ਬਾਅਦ, ਉੱਥੋਂ ਅਸੀਂ ਵਪਾਰ ਸ਼ੁਰੂ ਕਰਾਉਣਾ ਚਾਹੁੰਦੇ ਆ, ਜਿਹਦੇ ਨਾਲ ਸਾਡਾ ਵਪਾਰੀ, ਸਾਡਾ ਕਿਸਾਨ, ਸਾਡਾ ਕਿਰਤੀ, ਸਾਡੇ ਨੌਜਵਾਨ ਜਿਹੜੇ ਨੇ, ਉਹਨਾਂ ਨੂੰ ਰੁਜ਼ਗਾਰ ਮਿਲੇਗਾ ਤੇ ਸਾਰੇ ਖੁਸ਼ਹਾਲ ਹੋਣਗੇ। ਇਸ ਤੋਂ ਇਲਾਵਾ ਅਸੀਂ ਬੰਦੀ ਸਿੰਘ ਤੇ ਡਿਬਰੂਗੜ੍ਹ ਦੀ ਜੇਲ੍ਹ 'ਚ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਜਿਹੜੇ ਨੇ, ਅਸੀਂ ਉਹਨਾਂ ਨੂੰ ਰਿਹਾ ਕਰਾਉਣ ਲਈ ਸੰਘਰਸ਼ ਸ਼ੁਰੂ ਕਰਾਂਗੇ। ਜੇ ਤੁਸੀਂ ਸਾਨੂੰ ਸ਼ਕਤੀ ਬਖਸ਼ਦੇ ਹੋ ਤੇ ਅਸੀਂ ਪੰਜਾਬ ਦੇ ਮੁੱਦੇ, ਬੰਦੀ ਸਿੰਘਾਂ ਦੇ ਮੁੱਦੇ, ਅੰਮ੍ਰਿਤਪਾਲ ਸਿੰਘ ਨੂੰ ਰਿਹਾਈ ਕਰਾਉਣ ਦਾ ਜਿਹੜਾ ਮਸਲਾ ਹੈ, ਉਹ ਮੁੱਦੇ ਸੰਸਦ 'ਚ ਉਠਾਵਾਂਗੇ। ਦੇਖੋ, ਤਾਂ ਅਸੀਂ ਦੁਬਾਰਾ ਤੁਹਾਡੇ ਕੋਲ ਵੋਟ ਨਹੀਂ ਮੰਗਦੇ। ਮੈਂ ਅਜੇਪਾਲ ਸਿੰਘ ਦਾ ਉੱਥੇ ਵੀ ਪਿਛਲੇ ਪਿੰਡ ਵੀ ਇਹਨੇ ਬਹੁਤ ਵੱਡਾ ਜਿਹੜਾ ਹੈ ਉਹ ਪ੍ਰੋਗਰਾਮ ਕਰਾਇਆ। ਇੱਥੇ ਵੀ ਅਜੇਪਾਲ ਸਿੰਘ ਹੋਣਾ ਨੇ ਇਹ ਪ੍ਰੋਗਰਾਮ ਜਿਹੜੇ ਨੇ ਇਹ ਨਾਲ ਨਾਲ ਸਾਡੇ ਚੱਲ ਰਹੇ ਨੇ, ਇਹ ਪ੍ਰੋਗਰਾਮ ਕਰ ਰਹੇ ਨੇ। ਇਹ ਸਰਜਿੰਦਰ ਸਿੰਘ ਦੀ ਟੀਮ ਜਿਹੜੀ
ਗੁਰਿੰਦਰ ਸਿੰਘ ਜੀ ਬਾਜਵਾ, ਗੁਰਿੰਦਰ ਸਿੰਘ ਜੀ ਬਾਜਵਾ, ਗੁਰਦਾਸ ਸਿੰਘ ਬਾਜਵਾ, ਭਾਈ ਪਾਲ ਸਿੰਘ ਜੀ।